ਮਾਝੇ ਇਲਾਕੇ ਦੀ ਹਿੰਸਾ ਰੁਕਣੀ ਚਾਹੀਦੀ ਹੈ। ਦੁਸ਼ਮਣੀਆਂ ਸਭ ਦੀਆਂ ਚੱਲਦੀਆਂ ਪਈਆਂ ਨੇ, ਜੱਗੂ ਭਗਵਾਨਪੁਰੀਆ, ਹੈਰੀ ਚੱਠਾ, ਲੰਡਾ ਹਰੀਕੇ, ਗੁਰਦੇਵ ਜੈਸਲ, ਸੱਤਾ ਨੌਸ਼ਹਿਰਾ, ਇਹ ਸਭ ਦੇ ਨਾਲ ਤੁਹਾਡਾ ਸਾਡਾ ਰੇੜਕਾ। ਤੁਸੀਂ ਇੱਕ ਇੱਕ ਟਾਈਮ ਤੇ ਤੁਹਾਡੇ ਗੈਂਗ ਨੇ ਤਿੰਨ ਤਿੰਨ ਗੈਂਗਸ ਦੇ ਨਾਲ ਟੱਕਰ ਲੈ ਲਈ। ਮੈਂ ਵੱਖ-ਵੱਖ ਰਿਪੋਰਟਸ ਬਣਾ ਚੁੱਕਾ ਹਾਂ, ਤਕਰੀਬਨ 8-9 ਰਿਪੋਰਟਸ ਮੇਰੀਆਂ ਹੈਗੀਆਂ ਨੇ।
ਤੇ ਸਰ, ਇੱਕ ਟੱਕਰ ਹੋਰ ਲੈਣੀ ਆ।
ਸਰ, ਇੱਕ ਟੱਕਰ ਇਹ ਹੋਰ ਲੈਣੀ ਆ, ਉਹ ਲੈਣੀ ਆ Goldy ਬਰਾੜ ਨਾਲ ਤੇ ਲਾਰੈਂਸ ਬਿਸ਼ਨੋਈ ਨਾਲ। ਹਾਂ, ਜਿੱਦਣ ਮੈਨੂੰ Goldy ਲੱਭ ਗਿਆ ਕਿਤੇ ਵੀ, ਭੇਜੂਗਾ ਇੰਡੀਆ ਹੀ ਇਹਨੂੰ। ਮੇਰੇ ਭਰਾ ਚੁੱਕਣਗੇ ਇਹਨੂੰ ਤੇ ਛਿੱਤਰ ਮਾਰਨਗੇ ਇਹਦੇ ਸਿਰ 'ਚ 100 ਤੇ ਇੱਕ ਗਿਣਨਗੇ।
ਕਾਰਨ Goldy ਨਾਲ ਤੁਹਾਡਾ ਨਹੀਂ, Goldy ਬਰਾੜ ਜਾਂ ਲਾਰੈਂਸ ਬਿਸ਼ਨੋਈ ਨਾਲ ਤੁਹਾਡੀ ਕੀ ਦੁਸ਼ਮਣੀ ਹੈ?
ਦੁਸ਼ਮਣੀ ਸਰ ਇਹ ਆ ਕਿ ਇਹਨਾਂ ਸਿੱਧੂ ਮਾਰਿਆ, ਦੁਸ਼ਮਣੀ ਇਹ ਆ। ਨਜਾਇਜ਼ ਇੱਕ ਮਾਂ ਦਾ ਪੁੱਤ ਮਾਰਿਆ ਇਹਨਾਂ ਨੇ, ਨਜਾਇਜ਼। ਦੁਸ਼ਮਣੀ ਸਰ ਇਹ ਆ ਵੀ ਇਹਨਾਂ ਨੇ ਨਾ ਸਾਡੇ ਪੰਜਾਬ ਦਾ ਹੀਰਾ ਮਾਰਿਆ, ਦੁਸ਼ਮਣੀ ਸਰ ਇਹ ਆ। ਇਹਨਾਂ ਨੂੰ ਦੇੜਾਂਗੇ, ਐ ਖਿਲਾਰੂੰਗਾ ਕਿੱਦਾਂ ਖਿੱਦੋ ਖਿਲਾਰੀ ਨਾ ਸਰ, ਇਦਾਂ ਖਿਲਾਰਨੀ ਆ ਲਾਰੈਂਸ ਹੋਣੀ ਤੇ Goldy ਹੋਣੀ।
ਪਰ ਇਹਨਾਂ ਤੱਕ ਪਹੁੰਚਣਾ ਤੁਹਾਡੇ ਵੱਸ ਦਾ ਹੈਗਾ?
ਮੈਂ ਲੋਕੇਸ਼ਨਾਂ ਕਢਾਉਣ ਡਿਆ Goldy ਦੀਆਂ, ਮੈਨੂੰ ਦੋ ਤਿੰਨ ਲੋਕੇਸ਼ਨਾਂ ਮਿਲੀਆਂ ਇਹਦੀਆਂ, ਜਿੱਥੇ ਅਮਰੀਕਾ ਰਹਿਣ ਡਿਆ, ਮੈਨੂੰ ਉਹ ਵੀ ਇਹਦੇ ਘਰ ਦਾ ਪਤਾ ਕਿੱਥੇ ਰਹਿਣ ਡਿਆ, ਇਹ ਤੋਂ 3 ਮਹੀਨੇ ਪਹਿਲਾਂ। ਠੀਕ ਆ, ਉੱਥੇ ਨਹੀਂ ਰਹਿਣ ਡਿਆ ਇਹ। ਮੈਂ ਇਹਦੇ ਮਗਰ ਪੂਰਾ ਚੜਿਆ ਸਰ, ਮੈਂ Goldy ਬਰਾੜ ਦੇ। ਅੱਜ ਨਹੀਂ ਤੇ ਕੱਲ ਮੇਰੇ ਪੈਰਾਂ 'ਚ ਹੋਊਗਾ ਇਹ, ਮੇਰੇ ਪੈਰਾਂ 'ਚ ਨਾ, ਮੇਰੇ ਭਰਾਵਾਂ ਦੇ ਪੈਰਾਂ 'ਚ ਜ਼ਰੂਰ ਹੋਊਗਾ ਇਹ। ਤੇ ਲਾਈਵ ਚੱਲੂਗਾ, ਲਾਈਵ ਉਦਣ ਲਾਈਵ।